ਅਬੋਹਰ ਦੇ ਕਿਸਾਨਾਂ ਵੱਲੋਂ ਸੀਸੀਆਈ ਦੇ ਵਿਰੋਧ ਦੇ ਵਿੱਚ ਚੱਲ ਰਿਹਾ ਦਾਣਾ ਮੰਡੀ ਵਿੱਚ ਧਰਨਾ ਅੱਜ ਅਬੋਹਰ ਦੇ ਬਾਜ਼ਾਰਾਂ ਵਿੱਚ ਆ ਗਿਆ। ਅਬੋਹਰ ਦੇ ਕਿਸਾਨਾਂ ਨੇ ਨਰਮੇ ਨਾਲ ਭਰੀਆਂ ਟਰਾਲੀਆਂ ਅਬੋਹਰ ਦੇ ਬਾਜ਼ਾਰਾਂ ਵਿੱਚ ਲੈ ਆਂਦੀਆਂ ਅਤੇ ਬਾਜ਼ਾਰ ਪੂਰੀ ਤਰ੍ਹਾਂ ਜਾਮ ਕਰਤੇ ਅਤੇ ਅਣਗਿਣਤ ਟਰਾਲੀਆਂ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਨਰਮੇ ਨਾਲ ਭਰੀਆਂ ਲਿਆ ਕੇ ਚਾਬੀਆਂ ਪ੍ਰਸ਼ਾਸਨ ਨੂੰ ਦੇ ਦਿੱਤੀਆਂ ਗਈਆਂ ਅਤੇ ਕਿਹਾ ਗਿਆ ਵੀ ਇਹਨੂੰ ਸਾੜੋ, ਵੇਚੋ, ਜੋ ਮਰਜ਼ੀ ਕਰੋ, ਕਿਉਂਕਿ ਸੀਸੀਆਈ ਖੱਜਲ ਖੁਆਰ ਕਰ ਰਹੀ ਹੈ। ਉਹਨਾਂ ਨੇ ਅਬੋਹਰ ਦੇ ਸਾਰੇ ਲੀਡਰਾਂ ਨੂੰ ਕਰੜੇ ਹੱਥੀਂ ਲਿਆ ਤੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ।
ਅੱਜ ਦੇ ਹਾਲਾਤ ਵੇਖ ਕੇ ਤੁਸੀਂ ਆਪੇ ਅੰਦਾਜ਼ਾ ਲਾ ਸਕਦੇ ਆ, ਛੇ ਸੱਤ ਦਿਨਾਂ ਤੋਂ ਚਾਰ ਡਿਗਰੀ ਟੈਂਪਰੇਚਰ ਕੋਰੇ ਤੇ ਜਿਹੜੇ ਬਿਨਾਂ ਸ਼ੈੱਡ ਤੋਂ ਉੱਥੇ ਕਿਸਾਨ ਮਰ ਰਹੇ ਸੀ, ਅੱਜ ਅੱਕੇ ਹੋਏ ਬਾਜ਼ਾਰ 'ਚ ਆਏ ਨੇ ਤੇ ਬਾਜ਼ਾਰ 'ਚ ਇੱਥੇ ਆਣ ਕੇ ਬੰਦ ਕਰਕੇ ਚੌਂਪੀਆਂ ਚਾਬੀਆਂ ਜਿਹੜੀਆਂ ਆਪਣੇ ਟਰੈਕਟਰਾਂ ਦੀਆਂ ਪ੍ਰਸ਼ਾਸਨਾਂ ਨੂੰ ਸੌਂਪਤੀਆਂ ਨੇ ਵੀ ਇਹ ਨਰਮਾ ਲੈ ਜਾਓ, ਅੱਗ ਲਾ ਦਿਓ, ਵੇਚ ਦਿਓ, ਜੋ ਕਰਨਾ ਤੁਸੀਂ ਕਰ ਸਕਦੇ ਆ। ਇਹਨਾਂ ਵੱਲੋਂ ਖੁੱਲੀ ਛੁੱਟੀ ਹੈ।
ਟਰਾਲੀਆਂ ਕਿੰਨੀਆਂ ਲੈ ਗਈਆਂ ਬਾਜ਼ਾਰ ਦੇ ਵਿੱਚ ਜੀ?
ਜਿੰਨੀਆਂ ਉੱਥੇ ਖੜੀਆਂ ਸੀ ਸਾਰੀਆਂ ਆ ਗਈਆਂ, ਗਿਣਤੀ ਤੋਂ ਬਾਹਰ ਨੇ।
ਅੰਦਰ ਜੀ, ਕਿਸ ਤਰ੍ਹਾਂ ਦਾ ਰੋਸ ਹੈਗਾ ਤੁਹਾਡੇ ਵਿੱਚ ਜੀ?
ਰੋਸ ਕੀ ਵੀ ਸੀਸੀਆਈ ਦਾ ਰੋਜ਼ ਦਾ ਤਮਾਸ਼ਾ ਬਣ ਗਿਆ। ਕਦੀ ਕਿਸਾਨਾਂ ਦਾ ਨਰਮਾ ਖਰੀਦ ਲਿਆ, ਜਿੰਨਾ ਜੀ ਕੀਤਾ ਖਰੀਦ ਲਿਆ, ਕਦੀ ਰਿਜੈਕਟ ਕਰਤਾ। ਬਦਲਾਅ ਵਾਲੀ ਸਰਕਾਰ ਦੇ ਵਿੱਚ ਨਾ ਕੋਈ ਇੱਥੇ ਕੋਈ ਵਾਲੀ ਵਾਰਸ ਰਿਹਾ ਕਿਸਾਨਾਂ ਦਾ, ਨਾ ਕੋਈ ਸਾਡੇ ਅਫਸਰ ਸੁਣ ਰਹੇ ਨੇ। ਸੀਸੀਆਈ ਅਧਿਕਾਰੀ ਜਿਹੜੇ ਕਲਰਕ ਲੈਵਲ ਦੇ ਨੇ, ਉਹ ਵੀ ਕਿਸਾਨਾਂ ਦੀ ਨਹੀਂ ਸੁਣ ਰਹੇ। ਤੇ ਜਿਹੜੇ ਸ- ਇਹ ਸਾਡੇ ਕੇਂਦਰ ਦਾ ਜਿਹੜਾ ਇਸ ਟਾਈਮ ਸੈਂਟਰ 'ਚ ਬੀਜੇਪੀ ਦੀ ਸਰਕਾਰ, ਇੱਥੇ ਬੀਜੇਪੀ ਦਾ ਪ੍ਰਧਾਨ ਚੌਧਰੀ ਸੁਨੀਲ ਕੁਮਾਰ ਜਾਖੜ ਦਾ ਏਰੀਆ ਇਲਾਕਾ ਹੋਵੇ ਆਪਦਾ, ਤੇ ਜਦੋਂ ਲੀਡਰ ਵੀ ਸੌਂ ਜਾਣ, ਅਫਸਰ ਵੀ ਸੌਂ ਜਾਣ, ਤਾਂ ਫਿਰ ਮਜਬੂਰੀ ਹੈ ਕਿਸਾਨਾਂ ਦੀ, ਅੱਜ ਸੜਕਾਂ ਤੇ ਆ ਗਏ ਨੇ।
ਕੀ ਹੈ ਕਰ ਸਰ, ਕਿਸ ਤਰ੍ਹਾਂ ਦਾ ਮਸਲਾ ਹੈ ਜੀ?
ਮੈਂ ਜੀ ਸੁਭਾਸ਼ ਗੋਦਾਰਾ, ਐਸਕੇਐਮ ਦਾ ਇੱਕ ਮੈਂਬਰ ਆ ਇੱਥੋਂ ਦਾ, ਤੇ ਜਿਹੜੀ ਇਹ ਟਰਾਲੀਆਂ ਦੀ ਲਾਈਨ ਤੁਸੀਂ ਦੇਖ ਰਹੇ ਹੋ, ਇਹ ਸਾਡੀ ਮਜਬੂਰੀ ਹੈ, ਸਾਨੂੰ ਕੋਈ ਸ਼ੌਂਕ ਨਹੀਂਗਾ। ਇੱਕ ਮਹੀਨੇ ਤੋਂ ਰੁਲ ਰਹੇ ਹਾਂ ਅਸੀਂ ਇੱਥੇ ਅਬੋਹਰ ਦੀ ਮੰਡੀ ਵਿੱਚ। ਮਾਤਰ ਇੱਕ ਮਹੀਨੇ ਦੇ ਵਿੱਚ ਬਾਈ ਮਿੰਟ ਖਰੀਦ ਹੁੰਦੀ ਹੈ।
ਇਹ ਹਾਲਾਤ ਪੈਦਾ ਕਰਨ ਲਈ ਜ਼ਿੰਮੇਦਾਰ ਕੌਣ ਹੈ?
ਜ਼ਿੰਮੇਵਾਰ ਪ੍ਰਸ਼ਾਸਨ, ਜਿਹੜਾ ਸੀਸੀਆਈ ਦਾ ਜਿਹੜਾ ਇੱਥੇ ਜੀਐਮ ਬਠਿੰਡਾ ਹੈ, ਉਹ ਆਪਣੇ ਆਪ ਨੂੰ ਡਿਕਟੇਟਰ ਸਮਝ ਰਿਹਾ ਹੈ। ਉਹਦੀ ਵਜ੍ਹਾ ਨਾਲ ਅੱਜ ਕਿਸਾਨਾਂ ਦੇ ਹਾਲਾਤ ਹੋ ਗਏ। ਅੱਜ ਜਿਹੜੇ ਅੱਸੀ ਨਗਾਂ ਤੋਂ ਵਿੱਚੋਂ ਵੀਹ ਨਗ ਖਰੀਦੇ, ਵੀਹ ਚੋਂ ਦਸ ਮੰਡੀ ਦੇ ਵਿੱਚ ਵਾਪਿਸ ਗਏ। ਮਜਬੂਰ ਹੋ ਕੇ ਸਾਨੂੰ ਅਬੋਹਰ ਦੀ ਜਨਤਾ ਦੀ ਹਮਾਇਤ ਚਾਹੀਦੀ ਹੈ, ਉਸ ਲਈ ਅਸੀਂ ਇੱਥੇ ਲੈ ਕੇ ਆਏ ਹਾਂ।
ਅੱਜ ਕਿਹੜੀ ਰੋਡ ਜਾਮ ਕੀਤੀ ਹੈ ਤੁਸੀਂ?
ਇਹ ਸਾਰੀ ਰੋਡ ਜਾਮ ਹੈ ਜੀ, ਪੁਰਾਣੀ ਸਿਟੀ ਤੋਂ ਲੈ ਕੇ ਇਸ ਬਾਰਾਂ ਨੰਬਰ ਤੱਕ ਹੈ। ਸਾਨੂੰ ਅਸੀਂ ਜਾ- ਰੋਡ ਜਾਮ ਨਹੀਂ ਕੀਤੀ, ਅਸੀਂ ਕਿ ਇਹਨਾਂ ਤੋਂ ਰਿਕੁਐਸਟ ਕਰਨ ਆਏ ਆ ਵੀ ਤੁਸੀਂ ਸਾਡਾ ਸਾਥ ਦਿਓ। ਜੇ ਕਿਸਾਨ ਮਰ ਗਿਆ, ਬਚਣਾ ਇੱਥੇ ਅਬੋਹਰ ਦੇ ਵਿੱਚ ਕਿਸੇ ਨੇ ਨਹੀਂਗਾ, ਕਿਉਂਕਿ ਕੋਈ ਵੱਡੀ ਇੰਡਸਟਰੀ ਨਹੀਂ।
ਕੀ ਮਸਲਾ ਹੈ ਰਾਜਨ ਜੀ?
ਅੱਜ ਪਿਛਲੇ ਕਈ ਦਿਨਾਂ ਤੋਂ ਸਾਡੇ ਕਿਸਾਨ ਵੀਰ ਤੇ ਅਸੀਂ ਖਰਾਬ ਹੋ ਰਹੇ ਹਾਂ ਮੰਡੀ ਦੇ ਵਿੱਚ। ਜਿਹੜਾ ਸਾਡਾ ਚਿੱਟਾ ਸੋਨਾ ਕਿਹਾ ਜਾਂਦਾ ਹੈ, ਉਹ ਸਾਡਾ ਨਰਮਾ ਗੋਡੀਆਂ ਦੇ ਪਾਰ ਰੋਲ ਰਿਹਾ ਹੈ। ਨਾ ਤਾਂ ਉਹਦੀ ਕੋਈ ਖਰੀਦ ਕਰ ਰਿਹਾ ਹੈ। ਕਹਿੰਦੇ ਸੀਸੀਆਈ ਆ ਰਹੀ ਹੈ, ਸੀਸੀਆਈ ਖਰੀਦ ਕਰ ਰਹੀ ਹੈ। ਕਿਸਾਨ ਵੀਰੇ ਪੰਜ ਸੱਤ ਦਿਨਾਂ ਤੋਂ ਮੰਡੀਆਂ 'ਚ ਰੋਲ ਰਿਹਾ ਹੈ। ਮਾਈਨਸ ਡਿਗਰੀ ਦੇ ਪਾਰਾ ਚੱਲ ਰਿਹਾ, ਇੰਨੀ ਠੰਡ ਪੈ ਰਹੀ ਹੈ ਤੇ ਕਿਸਾਨ ਸਾਡਾ ਰਾਤਾਂ ਨੂੰ ਮੰਡੀਆਂ 'ਚ ਰੋਲਿਆ। ਤੇ ਜਿੱਦਣ ਸੀਸੀਆਈ ਆਂਦੀ, ਉਹ ਸਾਰੇ ਨਾਗਰਾਂ ਨੂੰ ਠੁੱਡਾ ਮਾਰ ਕੇ ਟੱਪ ਜਾਂਦੇ ਆ। ਸੌ ਨਗਾਂ 'ਚ ਵੀਹ ਨਗ ਖਰੀਦਦੇ ਆ। ਭੱਦਾ ਮਜ਼ਾਕ ਹੋ ਰਿਹਾ ਕਿਸਾਨਾਂ ਨਾਲ।
ਜੇ ਕਿਸਾਨ ਇਹ ਨਰਮਾ ਹੀ ਬੀਜਣਾ ਛੱਡ ਦੇਣਗੇ ਤਾਂ ਕਿੱਥੋਂ ਕੋਟਨ ਮੰਡੀ ਹੋਊਗੀ ਤੇ ਕਿੱਥੋਂ ਆਪਾਂ ਕੱਪੜੇ ਪਾਵਾਂਗੇ ਜਿਹੜੇ ਇਹਦੇ ਬੰਦੇ ਆ? ਮੇਰੀ ਪ੍ਰਸ਼ਾਸਨ ਨੂੰ ਸਾਰੀਆਂ, ਭਾਵੇਂ ਕੇਂਦਰ ਸਰਕਾਰ ਹੈ ਤੇ ਭਾਵੇਂ ਪੰਜਾਬ ਸਰਕਾਰ ਹੈ, ਉਹਨਾਂ ਨੂੰ ਅਪੀਲ ਹੈ ਵੀ ਜੇ ਤੁਸੀਂ ਸਪਰੇਆਂ ਵੀ ਚੰਗੇ ਕਿਸਾਨਾਂ ਨੂੰ ਨਹੀਂ ਦੇ ਸਕਦੇ ਤੇ ਅੱਜ ਆਹ ਹਾਲਾਤ, ਜੇ ਜੇ ਨਰਮੇ 'ਚ ਕੋਈ ਕੁਆਲਿਟੀ ਦਾ ਫਰਕ ਆ ਰਿਹਾ ਤੇ ਤੁਹਾਡੇ ਨਰਮੇ ਸਪਰੇਅ ਕਰਨ ਆ ਰਿਹਾ, ਕਿਸਾਨ ਜਾਵੇ ਤਾਂ ਕਿੱਥੇ ਜਾਵੇ? ਜੇ ਤੁਸੀਂ ਝੋਨਾ ਬੀਜਦਾ, ਤੁਸੀਂ ਉਹਨੂੰ ਕਹਿੰਦੇ ਹੋ ਤੁਸੀਂ ਪਾਣੀ ਖਤਮ ਕਰ ਰਿਹਾ, ਤੇ ਜੇ ਨਰਮਾ ਬੀਜਿਆ ਤਾਂ ਨਰਮੇ ਦਾ ਆਹ ਹਾਲ ਹੈ। ਆਪਾਂ ਪੰਜਾਬ ਨੂੰ ਬਚਾਈਏ, ਪਾਣੀ ਨੂੰ ਬਚਾਈਏ। ਇਸ ਕਰਕੇ ਸਰਕਾਰਾਂ ਨੂੰ ਮੇਰੀ ਅਪੀਲ ਹੈ, ਆਪਸ 'ਚ ਜਿਹੜੀਆਂ ਤੁਹਾਡੀਆਂ ਲੜਾਈਆਂ, ਕਦੀ ਕਿਸੇ ਦੇ ਤੁ- ਤੁਸੀਂ ਟੋਟਕਾ ਕਰਦੇ ਹੋ, ਕਦੀ ਕਿਸੇ ਤੇ ਕਰਦੇ ਹੋ, ਆਪਦੀਆਂ ਲੜਾਈਆਂ ਛੱਡੋ, ਗ੍ਰਿਫਤਾਰ ਕਰੋ ਨਾ ਕਰੋ, ਪਰ ਲੋਕਾਂ ਦਾ ਤਾਂ ਸੋਚੋ। ਲੋਕ ਮਰ ਰਿਹਾ, ਕਿਸਾਨ ਮਰ ਰਿਹਾ, ਤੁਹਾਨੂੰ ਆਪਦੀਆਂ ਲੜਾਈਆਂ ਨਹੀਂ ਸਹਿਮਤੀਆਂ, ਉਹਨੂੰ ਗ੍ਰਿਫਤਾਰ ਕਰ ਲਿਆ, ਉਹਨੂੰ ਗ੍ਰਿਫਤਾਰ। ਤੁਸੀਂ ਸਰਕਾਰਾਂ ਬਣਾਈਆਂ ਲੋਕਾਂ ਦੇ ਭਲੇ ਲਈ ਬਣਾਈਆਂ ਕਿ ਆਪਦੇ ਇੱਕ ਦੋ ਦੇ ਵੈਰ ਵਿਰੋਧ ਕੱਢਣ ਦੀਆਂ ਬਣਾਈਆਂ? ਸਾਨੂੰ ਇਹ ਹੀ ਹੈ ਵੀ ਸਾਡੇ ਕਿਸਾਨ ਦਾ ਜਿਹੜਾ ਨਰਮਾ ਹੈ ਜਾਂ ਕਿੰਨੂ ਹੈ, ਉਹਦਾ ਸਹੀ ਭਾਅ ਮਿਲੇ ਤੇ ਕਿਸਾਨ ਜਿਹੜਾ ਖੁਸ਼ਹਾਲ ਹੋਏਗਾ ਤੇ ਬਾਜ਼ਾਰ ਵੀ ਜਿਹੜਾ ਰੌਣਕ ਲੱਗੂਗੀ। ਇਹ ਬਾਜ਼ਾਰ 'ਚ ਅੱਜ ਟਰਾਲੀਆਂ ਲਾਈਆਂ ਵੀ ਇਹਨਾਂ ਦੀ ਜਿਹੜੀ ਦੁਕਾਨਦਾਰ ਦੀ ਰੌਣਕ ਕਿਸਾਨਾਂ ਦੇ ਨਾਲ ਹੈ। ਇਸ ਕਰਕੇ ਮੇਰੀ ਸਰਕਾਰਾਂ ਨੂੰ ਅਪੀਲ ਹੈ, ਆਪਦੀ ਲੜਾਈ ਝਗੜੇ ਛੱਡੋ ਤੇ ਕੋਈ ਲੋਕ ਭਲਾਈ ਦੇ ਕੰਮ ਕਰੋ। ਲੋਕ ਬਾਹਰਲੇ ਜਿਹੜੇ ਵਰਲਡ ਦੇ ਸ਼ਹਿਰ ਨੇ, ਉਹ ਕਿੱਥੇ ਦੇ ਕਿੱਥੇ ਪਹੁੰਚ ਗਏ ਤੇ ਤੁਸੀਂ ਖਾ ਖਾ ਕੇ ਆਪਦੇ ਘਰ ਭਰ ਰਹੇ ਹੋ। ਇਸ ਕਰਕੇ ਕਿਸਾਨਾਂ ਦਾ ਕੋਈ ਖਿਆਲ ਕਰੋ। ਅਸੀਂ ਧਰਨੇ ਲਾ ਕਿੰਨੀ ਦੇਰ ਲਾਵਾਂਗੇ?
ਸਾਨੂੰ ਪਿ- ਪਿਛਲੇ ਦਸ ਬਾਰਾਂ ਦਿਨਾਂ ਤੋਂ ਸੀਸੀਆਈ ਇਸੇ ਤਰ੍ਹਾਂ ਹੀ ਖਰਾਬ ਕਰ ਰਹੀ ਹੈ। ਪ੍ਰਸ਼ਾਸਨ ਨਾਲ ਅਸੀਂ ਗੱਲ ਕਰਦੇ ਹਾਂ, ਉਹ ਕਹਿੰਦੇ ਅੱਜ ਆਉਣਗੇ ਜੀ, ਸਵੇਰੇ ਆਉਣਗੇ, ਪਰਸੋਂ ਆਉਣਗੇ। ਐਸ ਕਰਦੇ ਕਰਦੇ ਸਾਨੂੰ ਪੰਦਰਾਂ ਦਿਨ ਹੋ ਗਏ ਇੱਥੇ ਬੈਠਿਆਂ ਨੂੰ। ਕਈ ਟਰਾਲੀ ਦੇ ਜੀ ਜਿਹੜੀ ਪਿਛਲੇ ਸ਼ੁੱਕਰਵਾਰ ਦੀਆਂ ਇੱਥੇ ਆਈਆਂ ਹੋਈਆਂ।
ਠੀਕ ਹੈ।
ਅੱਜ ਅੱਜ ਸੱਠ ਕੁ ਨਗ ਸੀਗੇ, ਉਹ ਚੋਂ ਨੇ ਸਤਾਰਾਂ ਨਗ ਖਰੀਦੇ ਸੀਗੇ, ਪੰਜ ਨਗ ਚਲਾਏ ਆ, ਬਾਰਾਂ ਉਹ ਵੀ ਵਾਪਸ ਭੇਜਤੇ।
ਠੀਕ ਹੈ।
ਹੁਣ ਜਦੋਂ ਉਹਨਾਂ ਗੱਲ ਕਰਦੇ ਆ, ਮੈਂ ਰੋਟੀ ਖਾਣਾ ਜੀ, ਮੈਂ ਫਲਾਣਾ ਕਰਦਾ, ਕੋਈ ਨਾ ਤਾਂ ਪ੍ਰਸ਼ਾਸਨ ਵਾਲਾ ਸੁਣਦਾ, ਨਾ ਸੀਸੀਆਈ ਸੁਣਦੇ ਆ।
ਠੀਕ ਹੈ।
ਅਸੀਂ ਹੁਣ ਅੱਕ ਕੇ ਆ ਵੀ ਜੇ ਸਾਤੋਂ ਨਾ ਸੂਤ ਆਇਆ ਤਾਂ ਅਸੀਂ ਅੱਗ ਲਾਵਾਂਗੇ ਬਾਜ਼ਾਰ ਦੇ ਵਿੱਚ।
ਅੱਛਾ, ਨਰਮਾ ਸਾੜ ਕੇ ਜਾਓਗੇ?
ਹਾਂ, ਜ਼ਰੂਰ ਸਾੜਾਂਗੇ ਜੀ, ਜੇ ਸਾਡੇ ਨਾ ਕਿਸੇ ਨੇ ਸੁਣੀ ਤਾਂ।
ਠੀਕ ਹੈ। ਠੀਕ।
ਧੰਨਵਾਦ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।